ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Punjabi Likhat. Punjabi Likhat channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਇੱਕ ਭਖਦੇ ਮਸਲੇ ਤੇ ਤੁਹਾਡੇ ਨਾਲ ਫੇਰ ਅਸੀਂ ਅੱਜ ਵਿਚਾਰ ਸਾਂਝੇ ਕਰ ਰਹੇ ਹਾਂ ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਭਖਦੇ ਮਸਲੇ ਪ੍ਰੋਗਰਾਮ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸੁਣਨ ਨੂੰ ਮਿਲਦੀਆਂ ਨੇ। ਮਿਸਲ ਦੀ ਗੂੰਜ ਪਾਉਂਦੀ ਚੁੱਪ ਅਤੇ ਗੈਰ ਹਾਜ਼ਰ ਕਿਤਾਬਾਂ ਦਾ ਕਦਰਦਾਨ ਹੁਕਮਰਾਨ, ਇਹ ਅੱਜ ਸਾਡੇ ਭਖਦੇ ਮਸਲੇ ਪ੍ਰੋਗਰਾਮ ਦਾ ਨਾਂ ਹੈ। ਮਿਸਲ ਦੀ ਗੂੰਜ ਪਾਉਂਦੀ ਚੁੱਪ ਅਤੇ ਗੈਰ ਹਾਜ਼ਰ ਕਿਤਾਬਾਂ ਦਾ ਕਦਰਦਾਨ ਹੁਕਮਰਾਨ। ਪੰਜਾਬੀ ਯੂਨੀਵਰਸਿਟੀ ਤਕਰੀਬਨ 8 ਮਹੀਨਿਆਂ ਤੋਂ ਬਿਨਾਂ ਉਪਕੁਲਪਤੀ ਤੋਂ ਮਜਬੂਰੀ ਚਾਲ ਵਿੱਚ ਦਿਨ ਕੱਟ ਰਹੀ ਹੈ, ਪਰ ਪਿਛਲੇ ਦਿਨਾਂ ਵਿੱਚ ਕੁਝ ਮਿਸਲਾਂ ਦੀ ਚਾਲ ਕਾਰ ਰਫ਼ਤਾਰੀ ਹੋ ਗਈ ਹੈ। ਕੁਝ ਮਿਸਲਾਂ ਤੁਰੰਤ ਹੁਕਮ ਉੱਤੇ ਸਵਾਰ ਹੋ ਕੇ ਮੁੱਖ ਮੰਤਰੀ, ਉੱਚ ਸਿੱਖਿਆ ਮਹਿਕਮਾ ਅਤੇ ਪੰਜਾਬੀ ਯੂਨੀਵਰਸਿਟੀ ਦੇ ਢੰਗ ਟਪਾਊ ਅਫਸਰਾਂ ਦੀਆਂ ਮੇਜ਼ਾਂ ਤੋਂ ਕਲਰਕਾਂ ਦੀ ਅਲਮਾਰੀਆਂ ਵਿੱਚ ਬੇਇੰਤਹਾ ਰਫ਼ਤਾਰ ਨਾਲ ਭੱਜ ਰਹੀਆਂ ਹਨ। ਇਸ ਰਫ਼ਤਾਰ ਵਿੱਚ ਮਿਸਲਾਂ ਦੇ ਪੰਨਿਆਂ ਦਾ ਖਿੰਡਣਾ ਅਤੇ ਅਫਵਾਹਾਂ ਦੇ ਸਬੱਬ ਬਣਨਾ ਤੈਅ ਹੈ। ਇਹ ਮਿਸਲ ਵਿੱਚ ਦਫ਼ਤਰਾਂ ਦੀ ਦਿਲਚਸਪੀ ਹੈ, ਦਫ਼ਤਰੀਆਂ ਦੀ ਦਿਲਚਸਪੀ ਹੈ, ਆਸਮੰਦਾਂ ਦੀ ਦਿਲਚਸਪੀ ਹੈ, ਨਾ ਉਮੀਦਿਆਂ ਦੀ ਦਿਲਚਸਪੀ ਹੈ, ਚੋਰਾਂ ਦੀ ਦਿਲਚਸਪੀ ਹੈ, ਕੋਤਵਾਲਾਂ ਦੀ ਦਿਲਚਸਪੀ ਹੈ, ਅਫਵਾਹਖੋਰਾਂ ਦੀ ਦਿਲਚਸਪੀ ਹੈ। ਦਿਲਚਸਪੀ ਦੀ ਮਿਕਨਾਤੀਸੀ ਖਿੱਚ ਇਹ ਮਿਸਲ ਕਬੂਲ ਕਰਦੀ ਹੈ। ਆਖਰ ਇਹ ਮਿਸਾਲ ਵਿੱਚ ਕੀ ਹੈ? ਆਖਰ, ਮਾਫੀ ਚਾਹੁੰਦੇ ਹਾਂ, ਆਖਰ ਇਸ ਮਿਸਲ ਵਿੱਚ ਕੀ ਹੈ? ਕਹਿੰਦੇ ਕੁਣਬਾ ਪ੍ਰਸਤੀ ਵਿਰੋਧ ਵਾਲੀ ਹੁਕਮਰਾਨ ਧਿਰ ਨੇ ਕਿਸੇ ਦਾਗਦਾਰ ਕੁਣਬੇ ਦੇ ਦਾਗਦਾਰ ਫਰਜ਼ੰਦ ਨੂੰ ਗੱਦੀ ਨਸ਼ੀਨ ਕਰਨਾ ਹੈ ਅਤੇ ਉਸ ਦੀਆਂ ਚਾਬੀਆਂ ਇਸੇ ਮਿਸਲ ਵਿੱਚ ਹਨ। ਇਸੇ ਮਿਸਲ ਵਿੱਚ ਉਸ ਦੀਆਂ ਦਾਗਦਾਰੀਆਂ ਦੀਆਂ ਨਿਸ਼ਾਨੀਆਂ ਦਰਜ ਹਨ। ਜੇ ਬੰਦਾ ਦਾਗਦਾਰ ਹੈ ਅਤੇ ਇਸ ਮਿਸਲ ਨੇ 37 ਸਾਲਾਂ ਵਿੱਚ ਕੁਝ ਨਹੀਂ ਕੀਤਾ ਤਾਂ ਹੁਣ ਕੀ ਕਰ ਲੈਣਾ ਹੈ? ਜਿਨ੍ਹਾਂ ਕਲਰਕਾਂ ਦੀ ਦਾਗਦਾਰੀ 37 ਸਾਲਾਂ ਵਿੱਚ ਦੱਬ ਕੇ ਰੱਖੀ ਹੈ, ਉਹ ਹੁਣ ਕਿਸੇ ਦੇ ਦਾਗ ਉਜਾਗਰ ਕਰਨਗੇ। ਆਖਰ ਦਾਗਦਾਰ ਦੇ ਰਾਜਦਾਰ ਹੁੰਦੇ ਹਨ, ਰਾਜ ਵੀ ਦਾਗ ਹੁੰਦੇ ਹਨ ਅਤੇ ਦਾਗ ਵੀ ਰਾਜ ਹੁੰਦੇ ਹਨ।
ਮਿਸਲ ਦੱਸਦੀ ਹੈ ਕਿ ਯੂਨੀਵਰਸਿਟੀ ਵਿੱਚ ਪੜ੍ਹਾਉਣ ਦੀ ਨੌਕਰੀ ਕਰਦਾ ਬੰਦਾ 2005 ਵਿੱਚ ਬਿਨਾਂ ਤਨਖਾਹ ਤੋਂ ਛੁੱਟੀ ਲੈ ਕੇ ਕੈਨੇਡਾ ਵਿੱਚ ਟਰੱਕ ਚਲਾਉਣ ਗਿਆ ਸੀ। ਯੂਨੀਵਰਸਿਟੀ ਦੀ ਪ੍ਰਵਾਨਗੀ ਨਾਲ 3 ਸਾਲ ਕੈਨੇਡਾ ਵਿੱਚ ਟਰੱਕ ਚਲਾਉਣ ਤੋਂ ਬਾਅਦ ਉਹ ਹਰ ਛੁੱਟੀਆਂ ਵਿੱਚ ਕੈਨੇਡਾ ਜਾਂਦਾ ਸੀ। ਜੇ ਕੈਨੇਡਾ ਨਹੀਂ ਜਾਂਦਾ ਸੀ ਤਾਂ ਯੂਨੀਵਰਸਿਟੀ ਵਿੱਚ ਜ਼ਿਆਦਾ ਕੰਮ ਹੋਣ ਕਾਰਨ ਛੁੱਟੀਆਂ ਵਿੱਚ ਕੰਮ ਕਰਦਾ ਸੀ ਅਤੇ ਯੂਨੀਵਰਸਿਟੀ ਉਸ ਦੀਆਂ ਗਰਮੀ ਦੀਆਂ ਛੁੱਟੀਆਂ ਬਦਲੇ ਕਮਾਈ ਛੁੱਟੀ ਦੇ ਦਿੰਦੀ ਸੀ। ਮਿਸਲ ਦੱਸਦੀ ਹੈ ਕਿ ਇਹ ਸੱਜਣ ਬਦਲੀ ਕਰਵਾ ਕੇ ਪਟਿਆਲੇ ਤੋਂ ਗੁਰੂ ਕਾਂਸ਼ੀ ਚਲਾ ਗਿਆ ਹੈ। ਪੇਂਡੂ ਇਲਾਕੇ ਵਿੱਚ ਸੇਵਾ ਕਰਨ ਲਈ ਤਨਖਾਹ ਵਾਧਾ ਅਤੇ ਤਰੱਕੀ ਲੈ ਲਈ। ਮਿਸਲ ਦੱਸਦੀ ਹੈ ਕਿ ਪੇਂਡੂ ਇਲਾਕੇ ਵਿੱਚ ਵਿਦਵਾਨਾਂ ਦੇ ਭਾਸ਼ਣ ਕਰਵਾਉਣ ਲਈ ਸਫ਼ਰ ਭੱਤਿਆਂ ਅਤੇ ਮਾਣ ਭੱਤਿਆਂ ਦੀ ਹੇਰਾਫੇਰੀ ਹੁੰਦੀ ਸੀ। ਪੇਂਡੂ ਇਲਾਕੇ ਤੋਂ ਵਾਪਸ ਪਟਿਆਲਾ ਆਉਣ ਦੀ ਵੀ ਤਰੱਕੀ ਅਤੇ ਤਨਖਾਹ ਵਾਧਾ ਮਿਲ ਗਿਆ। ਮਿਸਲ ਤਾਂ ਇੱਥੋਂ ਤੱਕ ਦੱਸਦੀ ਹੈ ਕਿ ਇਸ ਸੱਜਣ ਨੂੰ 2014 ਵਿੱਚ ਤਨਖਾਹ ਸਮੇਤ 2 ਸਾਲਾਂ ਦੀ ਛੁੱਟੀ ਦਿੱਤੀ ਗਈ, ਜਿਸ ਦੌਰਾਨ ਇਹਨਾਂ ਨੇ ਕੋਈ ਖੋਜ ਕਰਨੀ ਸੀ। 2 ਸਾਲਾਂ ਤੋਂ ਕੁਝ ਹਫ਼ਤੇ ਪਹਿਲਾਂ ਇਹ ਨੌਕਰੀ ਉੱਤੇ ਵਾਪਸ ਆ ਗਏ। ਯੂਨੀਵਰਸਿਟੀ ਨੇ ਮੰਗ ਕੇ ਖੋਜ ਰਪਟ ਜਮ੍ਹਾਂ ਕਰਵਾਈ ਅਤੇ ਇਸ ਦੇ ਮਿਆਰ ਨੂੰ ਤੈਅ ਕਰਨ ਲਈ ਜਾਂਚ ਕਮੇਟੀ ਬਿਠਾ ਦਿੱਤੀ। ਖੋਜ ਕਾਰਜ ਦਾ ਸਿਰਲੇਖੀ ਪੰਨਾ ਦੱਸਦਾ ਹੈ ਕਿ ਇਹ ਅਧਿਐਨ ਕੈਨੇਡਾ ਅਤੇ ਇੰਡੀਆ ਬਾਰੇ ਹੈ। ਤੁਕ ਤਤਕਰਾ ਦੱਸਦਾ ਹੈ ਕਿ ਇਹ ਅਧਿਐਨ ਪੰਜਾਬ ਅਤੇ ਟੋਰਾਂਟੋ ਬਾਰੇ ਹੈ। ਮਸੌਦਾ ਦੱਸਦਾ ਹੈ ਕਿ ਇਹ ਅਧਿਐਨ ਚੰਡੀਗੜ੍ਹ ਅਤੇ ਟੋਰਾਂਟੋ ਬਾਰੇ ਹੈ। ਇਸ ਤੋਂ ਬਾਅਦ ਇਸ ਖੋਜ ਦੇ ਮਿਆਰ ਦਾ ਅੰਦਾਜ਼ਾ ਲਗਾਉਣ ਲਈ ਕਿਸੇ ਮਾਹਰ ਦੀ ਲੋੜ ਤਾਂ ਨਹੀਂ ਰਹਿ ਜਾਂਦੀ, ਪਰ ਮਿਸਲ ਗੂੰਗੀ ਹੋ ਜਾਂਦੀ ਹੈ। ਨਹੀਂ, ਮਿਸਲ ਅੱਗੇ ਤੁਰ ਪੈਂਦੀ ਹੈ। ਕੋਈ ਸਵਾਲ ਪੁੱਛਦਾ ਹੈ ਕਿ ਇਹ ਸੱਜਣ ਇੱਕੋ ਵੇਲੇ ਸਰਕਾਰੀ ਨੌਕਰੀ ਕਰਦਾ ਹੈ ਅਤੇ ਨਾਲ ਹੀ ਕੈਨੇਡਾ ਦਾ ਪੱਕਾ ਵਸਨੀਕ ਹੈ, ਜੋ ਕਿ ਗੈਰ ਕਾਨੂੰਨੀ ਹੈ। ਅੰਗਰੇਜ਼ੀ ਵਿੱਚ ਇਸ ਨੂੰ ਪਰਮਾਨੈਂਟ ਰੈਜ਼ੀਡੈਂਟ ਕਹਿੰਦੇ ਹਨ, PR। ਇਸ ਸੱਜਣ ਦਾ ਜਵਾਬ ਹੈ ਕਿ ਉਹ 2005 ਵਿੱਚ ਯੂਨੀਵਰਸਿਟੀ ਤੋਂ ਪ੍ਰਵਾਨਗੀ ਲੈ ਕੇ ਪਰਿਵਾਰ ਸਮੇਤ ਕੈਨੇਡਾ ਵਿੱਚ PR ਲੈ ਕੇ ਗਿਆ ਸੀ। ਇਹੋ ਜਵਾਬ ਯੂਨੀਵਰਸਿਟੀ ਦੇ ਕਲਰਕਾਂ ਨੇ ਸਵਾਲੀਏ ਨੂੰ ਦੇ ਦਿੱਤਾ। ਕਿਸੇ ਨੇ ਨਹੀਂ ਪੁੱਛਿਆ ਕਿ ਜੇ ਯੂਨੀਵਰਸਿਟੀ ਤੋਂ ਇਹ ਸੱਜਣ ਪਰਿਵਾਰ ਸਮੇਤ ਕੈਨੇਡਾ PR ਲੈ ਕੇ ਗਿਆ ਸੀ ਤਾਂ ਉਹ ਅਰਜ਼ੀ ਅਤੇ ਪ੍ਰਵਾਨਗੀ ਵਾਲੇ ਕਾਗਜ਼ ਕਿੱਥੇ ਹਨ? ਮਿਸਲ ਆਪ ਦੱਸਦੀ ਹੈ ਕਿ ਕਾਗਜ਼ ਹਨ, ਪਰ ਦਾਗਦਾਰ ਦੇ ਰਾਜ਼ਦਾਰ ਆਪਣਾ ਕੰਮ ਵਫਾਦਾਰੀ ਨਾਲ ਕਰਦੇ ਹਨ, ਜੋ ਡਾਕਟਰੀ ਸਲਾਹ ਤਹਿਤ ਚੋਣਵੇਂ ਪੰਨੇ ਪੜ੍ਹਦੇ ਹਨ। ਮਿਸਲ ਦੱਸਦੀ ਹੈ ਕਿ ਦਾਗਦਾਰ ਨੇ 2005 ਵਿੱਚ ਛੁੱਟੀ ਟੋਰਾਂਟੋ ਵਿੱਚ ਟਰੱਕ ਡਰਾਈਵਰੀ ਕਰਨ ਖਾਤਰ ਲਈ ਅਤੇ ਉਸ ਦੀ ਅਰਜ਼ੀ ਜਾਂ ਪ੍ਰਵਾਨਗੀ ਵਿੱਚ ਕਿਸੇ PR ਲੈ ਕੇ ਪਰਿਵਾਰ ਸਮੇਤ ਜਾਣ ਦਾ ਜ਼ਿਕਰ ਨਹੀਂ ਹੈ।
ਜਦੋਂ 2022 ਵਿੱਚ ਪੰਜਾਬ ਸਰਕਾਰ ਨੇ ਇਸ ਦਾਗਦਾਰ ਅਤੇ ਤਿੰਨ ਹੋਰਾਂ ਦੀ ਜਾਂਚ ਦਾ ਪੱਤਰ ਕੱਢਿਆ ਸੀ ਤਾਂ ਇਹਨਾਂ ਦਾ ਨਾਮ ਉਰਫ ਪ੍ਰੋਫੈਸਰ ਟਰਾਲੇ ਵਾਲਾ ਦਰਜ ਕੀਤਾ ਸੀ ਅਤੇ ਹੁਣ ਉਹੀ ਸਰਕਾਰ ਟਰਾਲੇ ਵਾਲੇ ਦੇ ਹੱਥ ਯੂਨੀਵਰਸਿਟੀ ਦਾ ਸਟੀਅਰਿੰਗ ਦੇਣ ਲਈ ਮਿਸਲ ਵਿੱਚੋਂ ਭ੍ਰਿਸ਼ਟਾਚਾਰ ਮਿਟਾਉਣ ਦੀ ਮਸ਼ਕ ਕਰਨ ਵਿੱਚ ਲੱਗੀ ਹੈ। ਮਿਸਲ ਤਾਂ ਹੋਰ ਦਿਲਚਸਪ ਰੁਝਾਨ ਪੇਸ਼ ਕਰਦੀ ਹੈ। ਇਸ ਦਾਗਦਾਰ ਸੱਜਣ ਨੇ ਮੰਗ ਕੀਤੀ ਸੀ ਕਿ ਕੈਨੇਡਾ ਵਿੱਚ ਇਹ ਆਪ ਰਹਿੰਦਾ ਸੀ, ਪਰ ਇਸ ਦਾ ਪਰਿਵਾਰ ਅਤੇ ਘਰੇਲੂ ਵਰਤੋਂ ਦਾ ਸਮਾਨ ਪਟਿਆਲੇ ਪਿਆ ਸੀ। ਇਸ ਲਈ ਸਰਕਾਰ 2 ਸਾਲਾਂ ਦੀ ਤਨਖਾਹ ਸਮੇਤ ਛੁੱਟੀ ਦੇ ਨਾਲ ਮਕਾਨ ਦਾ ਕਿਰਾਇਆ ਵੀ ਦੇਵੇ। ਮੁੜ ਕੇ ਮਿਸਲ ਗੂੰਗੀ ਹੋ ਜਾਂਦੀ ਹੈ, ਪਰ ਚੁੱਪ ਵੀ। ਗੂੰਜ ਪੈਣ ਲੱਗਦੀ ਹੈ। ਦਾਗਦਾਰ ਨੇ ਆਪ ਲਿਖਿਆ ਹੈ ਕਿ ਉਹ ਪੂਰੀਆਂ ਛੁੱਟੀਆਂ ਵਿੱਚ ਕੈਨੇਡਾ ਵਿੱਚ ਸੀ, ਪਰ ਉਸ ਦਾ ਖੋਜ ਕਾਰਜ ਦਾ ਕੈਨੇਡਾ ਅਤੇ ਪੰਜਾਬ ਦੇ ਤੁਲਨਾਤਮਕ ਅਧਿਐਨ ਬਾਰੇ ਹੈ। ਜੇ ਅਧਿਐਨ ਤੁਲਨਾਤਮਕ ਹੈ ਤਾਂ ਦੋਵਾਂ ਸਿਰਿਆਂ ਉੱਤੇ ਨਮੂਨਾ ਅਤੇ ਤਰੱਦਦ ਬਰਾਬਰ ਹੋਣਾ ਚਾਹੇ ਲਾਜ਼ਮੀ ਹੈ। ਹੁਣ ਸਵਾਲ ਹੈ ਕਿ ਕੀ ਦਾਗਦਾਰ ਦੀ ਖੋਜ ਗੈਰ ਮਿਆਰੀ ਹੈ ਜਾਂ ਉਹ ਪੈਸੇ ਖਾਤਰ ਝੂਠ ਬੋਲਦਾ ਹੈ? ਉਹਨਾਂ ਦਾ ਜਵਾਬ ਕੁਝ ਵੀ ਹੋਵੇ, ਦੋਵੇਂ ਪਾਸਿਓਂ ਈਮਾਨ ਮਨਫੀ ਹੈ। ਦਾਗਦਾਰ ਮੈਨੇਜਮੈਂਟ ਦੇ ਪ੍ਰੋਫੈਸਰ ਹਨ, ਜਿੱਥੇ ਈਮਾਨ, ਇਖਲਾਕ ਜਾਂ ਅਸੂਲ ਦੀ ਲੋੜ ਨਹੀਂ ਪੈਂਦੀ। ਮਿਸਲ ਦੱਸਦੀ ਹੈ ਕਿ ਇਹ ਖੋਜ ਤਾਂ ਦਾਗਦਾਰ ਦੇ ਤਜਰਬੇਕਾਰ ਪ੍ਰੋਫੈਸਰ ਬਣ ਜਾਣ ਤੋਂ ਬਾਅਦ ਦੀ ਹੈ, ਪਰ ਉਹਨਾਂ ਨੇ ਇਹ ਕੰਮ ਲਗਾਤਾਰ ਵਿਦਿਆਰਥੀ ਜੀਵਨ ਤੋਂ ਕੀਤਾ ਹੈ। ਯੂਨੀਵਰਸਿਟੀ ਵਿੱਚ ਉਹਨਾਂ ਤੋਂ ਉਹਨਾਂ ਦੀ 2022 ਵਿੱਚ PhD ਦਾ ਥੀਸਸ ਮੰਗਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਅਮਲਾ ਸ਼ਾਖਾ ਵਿੱਚ ਉਹਨਾਂ ਦੀ ਪਰਸਨਲ ਮਿਸਲ ਵਿੱਚੋਂ ਦੇ ਦਿੱਤਾ ਜਾਵੇ। ਇਸ ਤੋਂ ਬਾਅਦ ਗੂੰਗੀ ਹੋ ਜਾਂਦੀ ਹੈ ਮਿਸਲ, ਇਸ ਤੋਂ ਬਾਅਦ ਗੂੰਗੀ ਹੋ ਜਾਂਦੀ ਹੈ। ਮਿਸਲ ਦਾ ਤਕਾਜ਼ਾ ਮੰਗ ਕਰਦਾ ਹੈ ਕਿ ਜੇ ਕੋਈ ਆਪਣੀ ਯੋਗਤਾ ਦਾ ਦਸਤਾਵੇਜ਼, ਪ੍ਰਮਾਣ ਪੱਤਰ ਜਾਂ ਖੋਜ ਕਾਰਜ ਮੰਗਣ ਉੱਤੇ ਪੇਸ਼ ਨਹੀਂ ਕਰਦਾ ਤਾਂ ਉਸ ਨੂੰ ਪੱਤਰ ਜਾਰੀ ਕੀਤਾ ਜਾਂਦਾ ਹੈ ਕਿ ਜੇ ਇਹ ਜਮ੍ਹਾਂ ਨਾ ਕਰਵਾਇਆ ਗਿਆ ਤਾਂ ਮੰਨਿਆ ਜਾਵੇਗਾ ਕਿ ਤੁਹਾਡੀ ਯੋਗਤਾ ਨਹੀਂ ਹੈ। ਹੁਣ ਮਿਸਲ ਵਿਚਾਰੀ ਤਾਂ ਦਾਗਦਾਰ ਦੇ ਰਾਜ਼ਦਾਰ ਨੂੰ ਕਹਿ ਨਹੀਂ ਸਕੀ ਕਿ ਨੇਮ, ਕਾਇਦਾ, ਕਾਨੂੰਨ ਜਾਂ ਦਫ਼ਤਰੀ ਸਲੀਕਾ ਵਰਗੀਆਂ ਚੀਜ਼ਾਂ ਦਫ਼ਤਰੀ ਸੱਭਿਆਚਾਰ ਬਣਾਉਂਦੀਆਂ ਹਨ। ਖੈਰ, ਦਾਗਦਾਰਾਂ ਅਤੇ ਰਾਜ਼ਦਾਰਾਂ ਦੀ ਦੁਨੀਆ ਵਿੱਚ ਇਹ ਚੀਜ਼ਾਂ ਬਹੁਤ ਓਪਰੀਆਂ ਹਨ। ਮਿਸਲ ਵਿੱਚ ਤਾਂ ਇਹ ਵੀ ਦਰਜ ਨਹੀਂ ਹੈ ਕਿ ਪ੍ਰੋਫੈਸਰ ਟਰਾਲੇ ਵਾਲੇ ਦੀਆਂ ਲਿਖੀਆਂ ਗੈਰ ਹਾਜ਼ਰ 15 ਕਿਤਾਬਾਂ ਸਤੌਜ ਪਿੰਡ ਦੇ ਮਾਸਟਰਾਂ ਨੇ ਹੁਕਮਰਾਨ ਕਲਾਕਾਰ ਨੂੰ ਨਹੀਂ ਪੜ੍ਹਾਈਆਂ।
ਗੈਰ ਹਾਜ਼ਰ ਕਿਤਾਬਾਂ ਪੜ੍ਹਨ ਲਈ ਕਲਾ ਵਰਤਦੀ ਹੈ ਜੋ ਵਰਤ ਰਹੀ ਹੈ। ਮਿਸਲ ਹੈ ਕਿ ਇਸ ਦੀ ਚੁੱਪ ਦੀ ਗੂੰਜ ਕਿਸੇ ਕੱਟੜ ਇਮਾਨਦਾਰ ਦੇ ਕੰਨ ਉੱਤੇ ਜੂੰ ਨਹੀਂ ਸਰਕਾ ਸਕੀ। ਇਹ ਸੀ ਸਾਡਾ ਅੱਜ ਦਾ ਭਖਲਾ ਮਸਲਾ, ਜਿਹੜਾ ਲੰਬੇ ਸਮੇਂ ਤੋਂ ਪਟਿਆਲਾ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਗਾ। ਬਹੁਤ ਉੱਥੇ ਧਰਨੇ ਲੱਗੇ, ਬਹੁਤ ਉੱਥੇ ਪੁਲਿਸ ਦੇ ਨਾਲ ਵਿਦਿਆਰਥੀਆਂ ਦੀਆਂ ਜਾਂ ਪ੍ਰੋਫੈਸਰਾਂ ਦੀਆਂ ਉੱਥੇ ਨਿੱਕੀਆਂ ਮੋਟੀਆਂ ਝੜਪਾਂ ਹੋਈਆਂ, ਪਰਚੇ ਦਰਜ ਹੋਏ, ਅਰੈਸਟ ਕੀਤਾ ਗਿਆ, ਪਾਣੀ ਦੀਆਂ ਤੋਪਾਂ ਚਲਾਈਆਂ ਗਈਆਂ। ਇਹ ਮਸਲਾ ਪਟਿਆਲਾ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ ਹੈਗਾ। ਜਿਹੜੇ ਵੀ ਇਹ ਦਰਸ਼ਕ ਇਸ ਭਖਦੇ ਮਸਲੇ ਪ੍ਰੋਗਰਾਮ ਨੂੰ ਦੇਖ ਰਹੇ ਨੇ, ਤਾਂ ਉਹ ਜ਼ਰੂਰ ਇਸ ਮਸਲੇ ਤੇ ਆਪਣੇ ਵਿਚਾਰ ਜ਼ਰੂਰ ਦੱਸਣ ਤੇ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਵਾਪਰਿਆ ਗਾ ਸੱਤਾਧਾਰੀ ਸਰਕਾਰ ਦੇ ਹੁੰਦਿਆਂ, ਹੁਣ ਸੱਤਾਧਾਰੀ ਸਰਕਾਰ ਇਸ ਤੇ ਕੀ ਫੈਸਲਾ ਲੈਂਦੀ ਆ। ਜਦੋਂ ਉਹ ਕਹਿੰਦੇ ਹੁੰਦੇ ਆ ਵੀ ਦਾਗਦਾਰ ਰਾਜਦਾਰ ਨੂੰ ਇਹ ਸਾਰਾ ਕੁਝ ਦੇਖਣ ਨੂੰ ਵੀ ਮਿਲ ਗਿਆ ਹੋਵੇ, ਤੇ ਫਿਰ ਉਸ ਤੋਂ ਅੱਗੇ ਕੀ ਹੋਣਾਗਾ। ਇਹ ਸਾਡੇ ਪੀਰ ਬੁੱਧ ਸਿੰਘ ਨੀਲੋ ਕਲਮ ਦੀਆਂ ਸਤਰਾਂ ਸੀ, ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਆਉਣ ਵਾਲੇ ਕੱਲ੍ਹ ਵਿੱਚ ਅਸੀਂ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ ਜੀ।